ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗੇ ਆ, ਫਾਰਮ 'ਚ ਬਣਾਉਣ ਲੱਗੇ ਆ। ਫਾਰਮ 'ਚ ਬਾਈ ਕੋਲੇ ਚਾਰ ਗਾਵਾਂ ਨੇ, ਚਾਰ ਹੀ ਬਾਈ ਤਾਜ਼ੀਆਂ ਸੂਈਆਂ ਤੇ ਦੋ ਨੇ ਵੱਛੀਆਂ ਦੇਤੀਆਂ, ਦੋ ਮਗਰ ਵੱਛੇ ਆ ਬਾਈ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆ ਜਾਓ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਬਾਈ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਾਈ?
ਜਿਹੜੇ ਸਲਾਪੁਰ ਰਹਿ ਗਏ ਜੀ, ਇੱਧਰ ਰਾਮਪੁਰਾ ਫੂਲ, ਇੱਧਰ ਇੱਕ ਸਾਡਾ ਭਗਤਾ ਭਾਈ ਕਾ ਜਾਂਦਾ ਸ਼ਹਿਰ, ਵਿਚਾਲੇ ਜੇ ਪਿੰਡਾਂ ਦੇ ਤਿੰਨਾਂ ਦੇ ਆ ਜਾਂਦਾ ਆਪਣਾ ਪਿੰਡ।
ਠੀਕ ਹੈ ਬਾਈ। ਹੂੰ ਠੀਕ ਹੈ ਬਾਈ। ਮੋਬਾਈਲ ਨੰਬਰ ਬੋਲ ਦੇ।
ਮੋਬਾਈਲ ਨੰਬਰ ਹੈ ਜੀ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਅੱਠ ਇਕਵੰਜਾ।
ਹੂੰ
ਦੂਜਾ ਹੈਗਾ ਜੀ ਸੱਤਰ ਅੱਠ ਅਠੱਤਰ ਵੀਹ ਛੇ ਸੌ ਪੰਜ ਜੀ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਪਲੂਣ ਹੀ ਸੂਈ ਬਾਈ ਪਹਿਲਾ ਸੂਆ।
ਕਦੋਂ ਸੂਈ ਹੈ ਬਾਈ?
ਇਹ ਕੱਲ ਸਵੇਰ ਦੀ ਐਸ ਟਾਈਮ ਦੀ ਸੂਈ ਬਈ ਕੱਲ।
ਬੱਚਾ ਕੀ ਦਿੱਤਾ ਜੀ?
ਇਹਨੇ ਬੱਚਾ ਦਿੱਤਾ ਜੀ।
ਬੱਚਾ ਦਿੱਤਾ ਬਾਈ।
ਹਾਂਜੀ।
ਕਿੰਨਾ ਕੁ ਬਾਈ ਦੁੱਧ ਦੇ ਦੂ ਐਸਟੀਮੇਟ?
ਐਸਟੀਮੇਟ ਬਾਈ ਮੈਨੂੰ ਮੇਰੇ ਹਿਸਾਬ ਨਾਲ ਚੌਦਾਂ ਕੁ ਲੀਟਰ, ਚੌਦਾਂ ਪੰਦਰਾਂ ਚੌਦਾਂ ਇੰਨੀ ਕੁ ਉਮੀਦ ਆ ਮੰਨ ਕੇ ਚਲੋ।
ਓਕੇ ਬਾਈ, ਠੀਕ ਆ ਬਾਈ,
ਬਾਕੀ ਬੰਦੇ ਦੀ ਪੂਰੇ ਸੇਵਾ ਸੰਭਾਲ ਬਾਈ ਜੀ, ਆਪਦੇ ਬੰਦੇ ਨੇ ਆਪਦੀ ਸਮਝ ਨਾਲ ਲੈਣੀ ਹੈ।
ਸਹੀ ਆ ਬਾਈ। ਤੇ ਜੇਰ ਬਾਈ ਸਾਰੀਆਂ ਦੀ ਕੰਪਲੀਟ ਆ?
ਯਾਨੀ ਆਪਾਂ ਨੂੰ ਜੇਰ ਦੀ ਆਪਣੀ ਗਾਰੰਟੀ ਹੋਊ ਬਾਈ ਜੀ, ਠੀਕ ਆ।
ਓਕੇ ਬਾਈ।
ਆਨਲਾਈਨ ਕਹਿਣੇ ਗੱਲ, ਆਪਣੀ ਗਾਰੰਟੀ ਹੋਊ।
ਹੂੰ ਠੀਕ,
ਮਤਲਬ ਆਹ ਤਿੰਨਾਂ ਦੀ ਪੈ ਗਈ, ਉਹ ਹਲੇ ਸੂ ਕੇ ਹਟੀ ਹੈ, ਇੱਕ ਚੌਥੀ ਤਾਂ ਹਲੇ ਸੂ ਕੇ ਹਟੀ ਹੈ, ਇਹਨਾਂ ਦੀ ਗਾਰੰਟੀ ਹੋਊਗੀ।
ਠੀਕ ਹੈ ਬਾਈ। ਓਕੇ ਬਾਈ। ਤੇ ਥਣ ਨੇੜ ਤੋਂ ਚੈੱਕ ਕਰ ਲਓ, ਕੱਲਾ ਕੱਲਾ ਥਣ, ਗੁਲਾਬੀ ਥਣ ਬਈ, ਕਿਆ ਬਾਤ ਆ। ਚਵਾਈ ਕਿਵੇਂ ਆ ਬਾਈ?
ਇੱਕ ਨੰਬਰ ਜੀ, ਪੂਰੀ ਸੇਵ ਠੰਡੀ।
ਤੇ ਪਛਾਂ ਤੋਂ ਲੇਵਾ ਦੇਖੋ, ਕਮਾਲ ਦਾ, ਬਹੁਤ ਸੋਹਣਾ ਅਡਰ ਹੈ ਨਾ ਬਾਈ, ਕਿਆ ਬਾਤ ਆ।
ਹਾਂਜੀ ਹਾਂਜੀ ਹਾਂਜੀ।
ਸਫਾਈ ਸਫੂਈ ਬੜੀ ਹੈ ਨਾ।
ਬਾਕੀ ਬਾਕੀ ਠੰਡੀ ਸੀਲ ਬਹੁਤ ਆ ਜੀ, ਉਹ ਜਿਹੀ ਨਹੀਂ ਗੱਲ ਕੋਈ।
ਹੂੰ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ, ਫੁੱਲ ਫੁੱਲ ਬਰੀਡ ਹੈ ਨਹੀਂ ਜੀ।
ਹਾਂ ਦੇਖੋ ਜੀ। ਹਾਂਜੀ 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 ਹਾਂਜੀ
ਬਿਊਟੀ ਚੈੱਕ ਕਰੋ, ਕਰਮ ਵਾਲੀ ਦੀ ਬਿਊਟੀ ਵੀ ਇੱਕ ਨੰਬਰ ਆ, ਸੂਈ ਸਵਾਈ ਆ, ਬੱਚਾ ਬੱਚਾ ਹਨਾ।
ਹਾਂਜੀ ਹਾਂਜੀ ਬੱਚਾ
ਠੀਕ ਆ, ਖੋਲ ਦੋ ਮੜੀ ਤੋਰ ਦੀ। ਬਰੀਡ ਇੱਕ ਨੰਬਰ ਆ ਬਈ, ਸੂਈ ਸਵਾਈ ਆ, ਜੇਰ ਜੂਰ ਬਾਈ ਕਹਿੰਦਾ ਸਾਰੀਆਂ ਦੀ ਓਕੇ ਆ।
ਆਇਆ ਪੁੱਤ,
ਥਾਣ ਇੱਕ ਨੰਬਰ ਆ, ਗੁਲਾਬੀ ਥਾਣ ਆ, ਫੇਸ ਦੀ ਬਿਊਟੀ ਕਮਾਲ ਆ, ਪ੍ਰਿੰਟ ਪ੍ਰਿੰਟ ਬੜਾ ਚੰਗਾ ਕਰਮ ਵਾਲੀ ਦਾ, ਕਿਆ ਬਾਤ ਆ।
ਆ ਜਾ
ਬਾਕੀ ਤੋਰਾ ਚੈੱਕ ਕਰ ਲਓ, ਪਛਾਂ ਤੋਂ ਅਡਰ ਦੇਖੋ ਬਈ, ਕਮਾਲ ਆ।
ਆ ਜਾ। ਬੜੀ ਸਾਫ ਸੁਥਰੀ ਬੱਚੀ ਹੈ ਜੀ।
ਕੀ ਮੋਲ? ਹਾਂ, ਸਫਾਈ ਬੜੀ ਹੈ ਹਨਾ।
ਹਾਂਜੀ, ਇੱਕ ਨੰਬਰ
ਤੇ ਕੀ ਮੁੱਲ ਆ ਬਾਈ ਜਾਇਜ਼?
ਬਈ। ਅੱਜ ਵੀ ਮੁੱਲ ਅੱਗੇ ਦੇਖੋ ਆਪਣੇ ਜਾਇਜ਼ ਹੁੰਦੇ, ਅੱਜ ਵੀ ਜਾਨੀ ਘਾਟਾ ਵਾਧਾ ਜਮੇ ਨਹੀਂ ਹੋਣਾਗਾ।
ਓਕੇ।
ਜਿਹੜਾ ਮੁੱਲ ਕਹੇ ਤਾਂ ਆਪਾਂ ਜਿਹੜੀ ਆਪਾਂ ਗੱਲ ਹੀ ਉਹ ਕਰਨੀ ਹੈ ਵੀ ਮਤਲਬ ਬੰਦਾ ਲੈ ਕੇ ਮੁੜ ਜੇ ਬਸ, ਠੀਕ ਹੈ ਜੀ।
ਹੂੰ ਠੀਕ ਆ ਬਾਈ।
ਮੰਗਣ ਤਾਂ ਬਾਈ ਆਪਾਂ ਪਚਵੰਜਾ ਸੱਠ ਮੰਗ ਲਈਏ ਤਾਂ ਠੀਕ ਹੈ, ਪਰ ਆਪਾਂ ਸਾਢੇ ਅੜਤਾਲੀ ਹਜ਼ਾਰ ਰੁਪਏ ਲਵਾਂਗੇ ਜੀ ਇਹਦਾ।
ਸਹੀ ਆ। ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਸਾਢੇ ਅੜਤਾਲੀ ਹਜ਼ਾਰ ਦੀ ਬੈਡ ਬਾਈ ਕਹਿੰਦਾ ਦੇ ਦਿਆਂਗੇ।
ਠੀਕ ਹੈ ਜੀ। ਹਾਂ, ਪਰ ਜਿਹਨੂੰ ਆਪਾਂ ਸਾਢੇ ਅੜਤਾਲੀ ਕਹਿ ਦਾਂਗਾ, ਆਪਾਂ ਨੂੰ ਇਹ ਗੱਲ ਨਾ ਕਹੇ ਬਾਈ ਦੇਣੀ ਕਿੰਨੇ ਦੀ ਹੈ।
ਸਹੀ ਆ ਬਾਈ, ਮੰਨ ਕੇ ਚੱਲ ਯਾਰ ਸੌਦਾ ਹੋਇਆ ਪਿਆ ਕਿ ਨਹੀਂ ਬਾਈ?
ਜਿਹਨੇ ਇਹ ਕਹਿਣਾ ਆਪਾਂ ਨੂੰ ਫੋਨ ਨਾ ਲਾਵੇ ਜੀ। ਸੌਦਾ ਹੋਇਆ ਵਾ ਜੀ, ਸੌ ਦਾ ਨੋਟ ਇੱਕ ਛੋੜ ਹੋਊਗਾ ਜੀ।
ਹੂੰ, ਛੋੜ ਹੋਊਗੀ ਬਾਈ, ਠੀਕ ਹੈ।
ਠੀਕ ਹੈ ਜੀ।
ਨਹੀਂ ਲੇਵਾ ਕਮਾਲ ਦਾ।
ਦੇਖੋ ਜੀ,
ਤੇ ਜੇ ਮੰਨ ਕੇ ਚਲੋ ਮੁੱਲ ਦੇ ਚੱਕਰਾਂ 'ਚ ਪੈਣਾ ਫਿਰ ਜਿੱਡਾ ਮਰਜ਼ੀ ਮੁੱਲ ਕਰਾ ਲਓ ਹਨਾ ਬਾਈ।
ਹਾਂ, ਜੇ ਫੇਰ ਭਾਵੇਂ ਸੱਠ ਮੰਗਾ ਲਓ ਜੀ, ਫਿਰ ਉਹ ਗੱਲ ਆ ਤਾਂ ਜੇ ਉਹ ਜੇ ਬੰਦੇ ਨੇ ਕਹਿਣਾ ਬਾਈ ਦੇਣੀ ਕਿੰਨੇ ਦੀ ਆ, ਕਿੰਨੇ ਦੀ ਹੋਊ, ਅਸੀਂ ਵੇਚਣੀ ਆ, ਰੱਖਣੀ ਆ, ਉਹ ਅਗਲੇ ਨੇ ਗੱਲਾਂ ਕਰਨੀਆਂ, ਉਹਦਾ ਕੋਈ ਫਾਇਦਾ ਨਹੀਂ ਸਾਡੇ ਕੋਲੇ।
ਹੂੰ, ਸਹੀ ਗੱਲ ਆ, ਸਹੀ ਗੱਲ ਆ ਬਾਈ। ਹੂੰ, ਸਹੀ ਗੱਲ ਆ ਬਾਈ, ਸਹੀ ਗੱਲ ਆ।
ਹਾਂ
ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦੇ।
ਹਾਂਜੀ,
ਠੰਡੀ ਬਹੁਤ ਆ ਨਾ ਬਾਈ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਆ।
ਠੰਡੀ ਤਾਂ ਬਾਹਲੀ ਬਾਈ, ਕੋਈ ਦਿੱਕਤ ਨਹੀਂ ਗੀ।
ਕਿਆ ਬਾਤ ਆ ਬਾਈ।
ਬੱਚੀ ਵੀ ਸਾਫ ਸੁਥਰੀ ਹੈ ਜਿੰਨੀ ਹੈਗੀ ਆ, ਸਾਫ ਆ, ਗਾਂ ਨੂੰ ਵਧਣ ਵਾਲੀ ਜੀ।
ਹੂੰ, ਬਾਕੀ ਮੁੱਲ ਵੀ ਬਾਈ ਜਾਇਜ਼ ਆ, ਮੁੱਲ ਨਹੀਂ ਮਿਲਣਾ ਕਿਤੋਂ ਕਿ ਨਹੀਂ ਬਾਈ।
ਲੈ ਕਰੀ ਬੱਚਾ ਇਧਰ। ਟੋਕਰਾਂ ਦੇ ਮੰਗਦੇ ਜੀ ਇੰਨੇ ਨੇ ਪੈਸੇ ਨਾ ਜਿਹੜਾ ਆਪਾਂ ਮੰਗੀ ਜਾਂਦੇ ਨੇ।
ਹੂੰ, ਬਾਕੀ ਥਣ ਨੇੜ ਤੋਂ ਚੈੱਕ ਕਰਵਾਉਣੇ, ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ ਤੇ ਕੱਲਾ ਕੱਲਾ ਥਣ।
ਦੇਖੋ ਜੀ,
ਬਾਕੀ ਚਵਾਈ ਤੁਹਾਡੇ ਸਾਹਮਣੇ ਆ ਜਾਣੀ। ਲੈ ਬਾਈ ਚਵਾਈ, ਚਵਾਈ ਚੈੱਕ ਕਰੋ, ਚੋਣ ਬੜਾ ਚੰਗਾ ਨਾ ਬਾਈ, ਮੋਟੀ ਮੋਟੀ ਚਵਾਈ ਆ।
ਇੱਕ ਨੰਬਰ ਆ ਜੀ ਚਬਾਈ ਚਬੂਈ ਤਾਂ।
ਹਾਂ ਲੈ, ਜਿਵੇਂ ਮਰਜ਼ੀ ਚਵਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਆ, ਫੁੱਲ ਬਰੀਡ ਆ ਬਾਈ।
ਮਗਰ ਥਣਾ ਚੈੱਕ ਕਰ ਲਓ ਜੀ।
ਬਾਕੀ ਮੁੱਲ ਜਮਾ ਜਾਇਜ਼ ਆ। ਪਿਛਲੇ ਥਣਾਂ ਦੀ ਚਵਾਈ ਚੈੱਕ ਕਰ ਲਓ, ਮੋਟੀ ਮੋਟੀ ਚਵਾਈ ਆ।
ਮੈਂ ਕਿਹਾ ਬਾਹਲੀ ਠੰਡੀ ਆ, ਬੇਫਿਕਰ ਹੋ ਕੇ ਆਵੇ ਬੰਦਾ, ਇਹ ਗੱਲ ਨਹੀਂ ਵੀ ਦਿਖਾਇਆ ਕੁਛ ਹੋਰ ਤਾਂ ਨਿਕਲੂ ਹੋਰ ਜੀ।
ਹੂੰ, ਸਹੀ ਗੱਲ ਆ ਬਾਈ। ਪ੍ਰਿੰਟ ਪ੍ਰੁੰਟ ਬਰੀਡ ਇੱਕ ਨੰਬਰ ਆ, ਸੂਈ ਸਵਾਈ ਆ ਬਾਈ। ਕਿਆ ਬਾਤ। ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਜੀ,
ਇਹ ਵੀ ਪਲੂਣੀ ਸੂਈ ਬਾਈ, ਇਹ ਰਾਤ ਸੂਈ ਜੀ ਅੱਠ ਵਜੇ।
ਕਦੋਂ ਸੂਈ ਆ ਬਾਈ? ਆ ਬੱਚਾ ਕੀ ਦਿੱਤਾ ਇਹਨੇ?
ਇਹਨੇ ਬੱਚੀ ਦਿੱਤੀ ਜੀ।
ਵੱਛੀ ਬੜੀ ਚੰਗੀ ਆ ਨਾ।
ਹਾਂਜੀ, ਬੱਚੀ ਚੰਗੀ ਹੈ ਜੀ।
ਬੱਚਾ ਬਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਚੈੱਕ ਕਰ ਲਓ। ਵੈੜ ਵੀ ਖੈਰ ਚੰਗੀ ਆ ਬਈ, ਗਰਮੀ ਘੱਟ ਮੰਨੂ। ਹਾਂ, ਗਰਮੀ ਘੱਟ ਮੰਨੂ, ਫੈਂਟ ਚੰਗੀ ਆਊਗੀ।
ਹਾਂਜੀ, ਗਰਮੀ ਮੰਨਦੀ ਜੀ। ਹਾਂਜੀ,
ਕਿੰਨਾ ਦੁੱਧ ਦੇ ਦੂ ਐਸਟੀਮੇਟ?
ਐਸਟੀਮੇਟ ਬਾਈ ਆਪਾਂ ਨੂੰ ਤੇਰਾਂ ਚੌਦਾਂ ਕਿਲੋ ਦੀ ਉਮੀਦ ਆ, ਬਾਕੀ ਬੰਦੇ ਨੇ ਆਪਦੀ ਸੇਵਾ ਸੰਭਾਲ ਦੇਖ ਕੇ ਲੈਣੀ ਹੈ ਜੀ।
ਸਹੀ ਆ ਬਾਈ।
ਠੀਕ ਹੈ ਜੀ। ਪਹਿਲਣ ਬੱਚੀ ਹੈਗੀ ਹਲੇ ਤਾਂ ਮਤਲਬ ਵੀ।
ਹੂੰ, ਆਰਡਰ ਬੜਾ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ, ਸਫਾਈ ਵਾਲੀ ਆ ਯਾਰ ਲੇਵੇ ਦੀ ਹਨਾ।
ਹਾਂਜੀ, ਪੂਰੀ ਫਿਟਿੰਗ ਵਾਲਾ ਆਰਡਰ ਹੈਗਾ। ਹਾਂਜੀ, ਪੂਰੀ ਸਾਫ ਸੁਥਰੀ ਬੱਚੀ ਹੈ।
ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਹਾਂਜੀ, ਇੱਕ ਨੰਬਰ ਹੀ, ਚੋਣ ਚਾਣ ਬਹੁਤ ਸੋਹਣਾ।
ਚਵਾਈ ਕਿਵੇਂ ਆ? ਠੀਕ ਆ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂਜੀ, ਬਾਕੀ ਠੰਡੀ ਹੈ ਦਵਾਈ ਨੂੰ।
ਸੂਈ ਸਵਾਈ ਆ, ਬੱਚਾ ਕਰਮ ਵਾਲੀ ਨੇ ਵੱਛੀ ਦੇਤੀ।
ਹੈ ਪਤਾ
ਕਿਉਂ ਵੱਛੀ ਨੇ ਬਾਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ ਹੁੰਦਾ।
ਆ ਜਾ
ਫੇਸ ਦੀ ਬਿਊਟੀ, ਤੋਰਾ ਇੱਕ ਨੰਬਰ। ਬਾਕੀ ਖਾਸੀਅਤ ਆ ਗਰਮੀ ਨਹੀਂ ਮੰਨਦੀ, ਗਰਮੀ ਘੱਟ ਮੰਨੂ, ਫੈਂਡ ਫੂੰਡ ਕਰਮ ਵਾਲੀ ਦੀ ਚੰਗੀ ਆਊਗੀ ਬਾਈ।
ਹੈ ਪਤਾ
ਕੀ ਮੁੱਲ ਆ ਫਿਰ ਬਾਈ ਜਾਇਜ਼?
ਬਾਈ, ਇਹ ਵੀ ਸਾਢੇ ਅੜਤਾਲੀ ਹਜ਼ਾਰ ਦੀ ਦੇ ਦਾਂਗੇ।
ਚੱਕ ਬਾਈ, ਜਮਾਂ ਜਾਇਜ਼ ਮੁੱਲ ਆ, ਸਾਢੇ ਅੜਤਾਲੀ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ।
ਹਾਂਜੀ,
ਮਾਨਦਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਪਛਾਣ ਤੋਂ ਲੇਵਾ ਚੈੱਕ ਕਰੋ, ਲੇਵੇ ਦੀ ਕੁਆਲਿਟੀ ਇੱਕ ਨੰਬਰ ਆ, ਬਹੁਤ ਸੋਹਣਾ ਹੈ ਬਾਈ।
ਕਿਆ ਬਾਤ ਆ। ਬਾਕੀ ਮੁੱਲ ਵੀ ਜਾਇਜ਼ ਆ, ਖਿੱਚ ਕੇ ਮੁੱਲ ਰੱਖੇ ਆ।
ਵਾਹ, ਬਾਹਲੀ ਸਾਫ਼ ਬੱਚੀ ਹੈ ਜੀ।
ਹਾਂ, ਲੈਣ ਦੇਣ ਵਾਲੇ ਮੁੱਲ ਆ ਬਾਈ।
ਇਹ ਵੀ ਮੰਨ ਲਾ ਵਧਣ ਵਾਲੀ ਚੀਜ਼ ਹੈ ਜਿਵੇਂ ਅਗਲੇ ਸੂਏ ਨੂੰ ਚੰਗੀ ਸਮਾਈ ਵਾਲੇ ਕੋਲ ਜਾਵੜੀ ਕਾ ਮਤਲਬ।
ਸਹੀ ਆ ਬਾਈ। ਹੂੰ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ ਲੈ ਬਾਈ।
ਹਾਂਜੀ, ਧਾਰਾਂ ਦਿਖਾ ਦਿੰਦੇ।
ਠੰਡੀ ਤਾਂ ਫੁੱਲ ਆ ਕਿ ਨਹੀਂ ਬਾਈ?
ਠੰਡੀ ਠੰਡੀ ਪੂਰੀ ਜੀ ਬੈੜ।
ਜਿਵੇਂ ਮਰਜੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਠੰਡੀ ਸੀਲ ਫੁੱਲ ਆ, ਸੂਈ ਸਵਾਈ ਆ।
ਕਰੀ ਬੱਚਾ ਇਧਰ, ਬੱਚੇ ਨੂੰ ਇਧਰ ਬੰਦ।
ਬਾਕੀ ਥਣ ਨੇੜ ਤੋਂ ਚੈੱਕ ਕਰਵਾ ਦਿੰਦੇ ਆ। ਕੱਲਾ ਕੱਲਾ ਥਣ ਪੂਰੀ ਵਿੱਚ ਦੇਖੋ, ਥਣ ਬੜਾ ਕਮਾਲ ਦਾ ਨਾ ਬਈ, ਸਫਾਈ ਵਾਲੀ ਆ।
ਦੇਖੋ ਜੀ ਥਾਂ। ਹਾਂਜੀ ਹਾਂਜੀ, ਬਾਕੀ ਥਾਂ ਤਾਂ ਹਾਂ ਪੂਰਾ ਚੰਗਾ ਥਾਣਾ।
ਦੇਖੀ ਗਿੱਠ ਲੇਵਾ ਮੂਹਰ ਨੂੰ ਆ। ਹੂੰ,
ਬਾਕੀ ਥਾਣ ਹੁਣ ਚਵਾਈ ਚ ਹੋਰ ਕੱਢਣੀ ਜੀ ਥਾਣਾ ਨੇ, ਉਹ ਤਾਂ ਮਤਲਬ ਜਦੋਂ ਚਵਾਈਆਂ ਹੋਣੀਆਂ।
ਸਹੀ ਗੱਲ ਆ ਬਾਈ। ਹੂੰ ਹੂੰ ਹੂੰ
ਬਾਕੀ ਠੰਡੀ ਵਾਲੀ ਹੈ ਚੋਣ ਚਾਣ ਨੂੰ।
ਠੰਡੀ ਵਾਲੀ ਆ ਕਰਮ ਵਾਲੀ। ਲੈ ਚਵਾਈ ਚੈੱਕ ਕਰੋ, ਚੂਣ ਬੜਾ ਚੰਗਾ ਹਨਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਆਹ ਦੇਖੋ ਜੀ,
ਲੈ ਕਿਆ ਬਾਤ ਹੈ, ਠੰਡੀ ਤਾਂ ਵਾਲੀ ਆ ਕਰਮ ਵਾਲੀ।
ਦੇਖੋ ਜੀ,
ਲੈ ਮਗਰਲੇ ਥਣਾਂ ਤੋਂ ਵੀ ਚੈੱਕ ਕਰਵਾ ਦਿੰਦੇ ਚਵਾਈ।
ਬੜਾ ਸੋਹਣਾ ਚੋਣ ਲੱਗਿਆ ਬੈੜ ਨੂੰ।
ਲੈ ਕਿਆ ਬਾਤ, ਬੜਾ ਚੰਗਾ ਚੂਣ ਆ ਹਨਾ ਬਾਈ।
ਆਹ ਮਗਰਲੇ ਥਾਂ ਚੈੱਕ ਕਰ ਲਓ ਜੀ। ਹਾਂਜੀ,
ਲੈ ਕਿਆ ਬਾਤ, ਇੱਕ ਨੰਬਰ ਚਵਾਈ ਆ ਬਾਈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਇੱਕ ਨੰਬਰ ਚ ਬਈ।
ਤੇ ਮੁੱਲ ਵੀ ਜਾਇਜ਼ ਆ ਬਾਈ ਨੇ, ਸਾਢੇ ਅੜਤਾਲੀ ਬਾਈ, ਸਾਢੇ ਅੜਤਾਲੀ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਾਂਗੇ, ਮਾਨਤਾਨ ਹੋ ਜਾਊਗਾ ਬਾਈ।
ਹਾਂਜੀ, ਸਾਢੇ ਅੜਤਾਲੀ ਹਜ਼ਾਰ ਦੀ ਦੇਵਾਂਗੇ।
ਅੱਗੇ ਦੋ ਨੰਬਰ, ਤਿੰਨ ਨੰਬਰ ਸੌਰੀ। ਕਿਹੜਾ ਸੂਆ ਜੀ?
ਇਹ ਵੀ ਪਲੂਣੀ ਸੂਈ ਹੈ ਬਾਈ ਜੀ।
ਇਹ ਕਦੋਂ ਸੂਈ ਆ?
ਇਹ ਮੰਨ ਲਓ ਆਹ ਜੇਰ ਪੈ ਕੇ ਹਟੀ ਹੈ ਜੀ, ਸਵੇਰੇ ਸੂਈ ਸੀ ਛੇ ਕੁ ਵਜੇ।
ਜੇਰ ਇਹਦੀ ਆ ਪਈ ਆ ਬੱਠਲ ਚ ਕੰਪਲੀਟ ਆ।
ਹਾਂਜੀ, ਇਹਨੇ ਬੱਚਾ ਦਿੱਤਾ ਜੀ।
ਬੱਚਾ ਕੀ ਦੇਤਾ ਜੀ? ਬੱਚਾ ਦੇਤਾ।
ਹਾਂਜੀ, ਇਹ ਐਰ ਸ਼ਹਿਰ ਬਰੀਡ ਚ ਆ ਗਈ ਇਹ।
ਕਿੰਨਾ ਕੁ ਦੁੱਧ? ਓਕੇ ਭਾਈ, ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਹਾਂਜੀ, ਐਸਟੀਮੇਟ ਦੇਖੋ ਬਾਈ, ਆਪਾਂ ਨੂੰ ਪੰਦਰਾਂ ਲੀਟਰ ਦੀ ਉਮੀਦ ਆ ਬੈਠ ਤੋਂ ਖੁੱਲੀ।
ਓਕੇ।
ਹਾਂਜੀ ਹਾਂਜੀ
ਹੂੰ, ਕੱਦ ਚੰਗਾ, ਬਰੀਡ ਚੰਗੀ ਆ, ਅਰਸ਼ਰ ਬਰੀਡ ਆ, ਮੰਗ ਚੰਗੀ ਆ, ਫੇਸ ਬੜਾ ਚੰਗਾ ਬਾਈ, ਸੂਈ ਸਵਾਈ ਆ।
ਹਾਂਜੀ
ਆਰਡਰ ਦਿਖਾਉਂਦੇ ਆ ਕਮਾਲ ਦਾ, ਬਹੁਤ ਸੋਹਣਾ ਆਰਡਰ ਬਾਈ, ਪਛਾਣ ਤੋਂ ਚੈੱਕ ਕਰੋ। ਲੈ ਆਰਡਰ ਬੜਾ ਕਮਾਲ ਆ ਹਨਾ, ਤੇ ਥਣ ਥੁਣ ਬੜਾ ਚੰਗਾ ਬਾਈ।
ਹਾਂਜੀ ਹਾਂਜੀ
ਲੈ ਕਿਆ ਬਾਤ, ਕੱਲਾ ਕੱਲਾ ਥਣ, ਪੂਰੀ ਵਿੱਤੀ ਦੇ ਥਣ। ਬਾਕੀ ਪਛਾਣ ਤੋਂ ਆਰਡਰ ਚੈੱਕ ਕਰਵਾਉਂਦੇ ਆ, ਆਰਡਰ ਵੀ ਇੱਕ ਨੰਬਰ ਆ, ਬਹੁਤ ਸੋਹਣਾ ਆਰਡਰ ਹੈ ਨਾ ਬਾਈ।
ਹਾਂਜੀ,
ਹੂੰ ਲੈ
ਪੂਰੀ ਸਾਫ ਸੁਥਰੀ ਬੱਚੀ ਹੈ ਜੀ, ਉਹ ਨਹੀਂ ਗੱਲ ਕੋਈ।
ਹੂੰ, ਸਹੀ ਗੱਲ ਆ ਬਾਈ।
ਦੇਖਿਆ ਥੋੜੀ ਕੈਮਰੇ ਤੋਂ ਡਰਦੀ ਹੈ, ਤਾਂ ਠੰਡੀ ਠੰਡੀ ਬਹੁਤ ਹੈ ਜੀ ਬੱਚੀ,
ਹੂੰ, ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ।
ਕੋਈ ਚੱਕਰ ਨਹੀਂ।
ਕਿਆ ਬਾਤ, ਲੇਵਾ ਦੇਖੋ ਹਨਾ, ਫੀਡਿੰਗ ਫੂਡਿੰਗ ਬੜੀ ਤਕੜੀ ਆ ਹਨਾ,
ਹਾਂਜੀ ਹਾਂਜੀ, ਤਾਂ ਉਹ ਮਨ ਮਨਕਣੇ ਜੀ ਜਿਹਦੇ ਵਿੱਚ ਕਈ ਬੰਦਾ ਵਹਿਮ ਨਾ ਕਰੇ, ਮਤਲਬ ਇਹ ਤਾਂ ਨਸਲਾਂ 'ਚ ਆਈ ਜਾਂਦੀ ਜੀ।
ਇਹਦਾ ਤਾਂ ਕੋਈ ਚੱਕਰ ਨਹੀਂ ਹਨਾ। ਹੂੰ, ਸਹੀ ਆ ਬਾਈ। ਹੂੰ,
ਖਾਣ ਖੂਨ ਪੂਰਾ ਚੰਗਾ ਲੱਗਿਆ ਜੀ।
ਸਹੀ ਗੱਲ ਆ ਬਾਈ।
ਹਾਂਜੀ,
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੇਸ ਦੀ ਬਿਊਟੀ ਕਮਾਲ, ਬਰੀਡ ਇੱਕ ਨੰਬਰ, ਸੂਈ ਸਵਾਈ, ਤੋਰਾ ਚੈੱਕ ਕਰ ਲਓ, ਥਣ ਥੁਣ ਬਹੁਤ ਚੰਗਾ। ਕਿਆ ਬਾਤ ਆ ਬਾਈ।
ਬਾਹਲੀ ਸਾਫ ਬੱਚੀ ਹੈ ਵੀ ਜੀ,
ਹੂੰ,
ਚੰਗੀ ਸਮਾਈ ਵਾਲੇ ਕੋਲੇ ਜਾ ਵੜੀ ਕਿ ਚੰਗੇ ਗਾਂ ਨੂੰ ਬਹੁਤ ਚੰਗੀ ਬਹਿ ਦੇ ਬਣਿਆ।
ਸਹੀ ਆ ਬਾਈ,
ਐਤਕੀ ਵੀ ਦੁੱਧ ਜਾਨੀ ਪੰਦਰਾਂ ਕਿਲੋ ਖੁੱਲਾ ਚਵਾ ਦੂ ਜੀ ਬੰਦਾ ਸਮਾਈ ਵਾਲਾ ਹੋਵੇ।
ਸਹੀ ਆ ਬਾਈ, ਸਹੀ ਆ।
ਹਾਂਜੀ
ਕੀ ਮੁੱਲ ਆ ਬਾਈ ਜਾਇਜ਼ ਜਾਂ ਫਿਰ ਇਹਦਾ?
ਬਾਈ, ਜੈ ਜੈ ਦੇ ਦਾਂਗੇ ਚੁਰੰਜਾ ਹਜ਼ਾਰ ਦੀ।
ਚੁਰੰਜਾ ਹਜ਼ਾਰ ਦੀ, ਮਾਨਤਾਨ ਹੋ ਜੂ।
ਹਾਂਜੀ, ਮਾਨ ਤਾਂ ਬਸ ਛੋੜ ਛੱਪੇ ਵਾਲਾ ਹੋਊ ਬਾਈ।
ਓਕੇ ਬਾਈ, ਜਮਾ ਖਿੱਚ ਕੇ ਮੁੱਲ, ਜਾਇਜ਼ ਮੁੱਲ ਆ, ਚੁਰੰਜਾ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਿਆਂਗੇ, ਮਾਨਤਾਨ ਕੋਈ ਚੱਕਰ ਨਹੀਂ, ਹੋ ਜੂ।
ਹਾਂ, ਮੰਗਣ ਨੂੰ ਹੁਣ ਆਪਾਂ ਭਾਵੇਂ ਸੱਠ ਬਾਹਠ ਮੰਗ ਲਈਏ ਨਾ ਜੀ ਫਿਰ। ਹਾਂਜੀ ਹਾਂਜੀ, ਪੂਰੀ ਕੱਦ ਕਾਠ ਵਾਲੀ ਬੱਚੀ ਹੈ।
ਸਹੀ ਆ ਬਾਈ।
ਹਾਂਜੀ, ਮੂੰਹੋਂ ਚੌਗੀ ਜੀ ਬੱਚੀ ਇਹ।
ਠੀਕ ਆ ਬਾਈ, ਧਾਰਾਂ ਮਾਰ ਦੋ ਬਾਈ।
ਹਾਂਜੀ ਹਾਂਜੀ, ਧਰਮ ਮਾਰ
ਲੈ ਬਾਈ, ਬਾਕੀ ਥਣ ਨੇੜ ਤੋਂ ਚੈੱਕ ਕਰਵਾ ਦਿੰਦੇ।
ਦੇਖੋ ਜੀ,
ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ ਕੱਲਾ ਕੱਲਾ ਥਣ।
ਮਤਲਬ ਚੰਗਾ ਥਣ ਥਣ ਲੱਗਿਆ ਜੀ ਇਹਨੂੰ।
ਬਾਕੀ ਚਵਾਈ ਚੈੱਕ ਕਰਿਓ ਕਰਮਾਂ ਵਾਲੀ ਦੀ। ਲੈ ਲੈ ਚੋਣ ਬੜਾ ਚੰਗਾ ਨਾ ਬਾਈ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਆ।
ਦੇਖੋ ਜੀ ਚੋਣ, ਦੇਖੋ ਜੀ,
ਕਿਆ ਬਾਤ ਆ, ਚਵਾਈ ਦਾ ਬਾਈ ਕਰਮ ਵਾਲੀ ਦੀ ਇੱਕ ਨੰਬਰ ਆ। ਲੈ ਕਿਆ ਬਾਤ।
ਆਹ ਮਗਰੇ ਥਣ ਚੈੱਕ ਕਰ ਲਓ ਜੀ।
ਬਾਕੀ ਇਹ ਬਰੀਡ ਮਿਲਦੀ ਘੱਟ ਆ ਬਾਈ, ਮੰਗ ਚੰਗੀ ਆ, ਬਾਕੀ ਮੁੱਲ ਵੀ ਜਾਇਜ਼ ਆ ਬਾਈ, ਮਾਨ ਤਾਨ ਕੋਈ ਚੱਕਰ ਨਹੀਂ ਹੋ ਜਾਊਗਾ। ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ।
ਦੇਖੋ ਜੀ,
ਕਿਆ ਬਾਤ, ਇੱਕ ਨੰਬਰ ਚਵਾਈ ਆ। ਫੇਸ ਫੂਸ, ਕੱਦ, ਬਰੀਡ, ਪ੍ਰਿੰਟ ਪ੍ਰਿੰਟ ਇੱਕ ਨੰਬਰ ਆ ਬਾਈ।
ਪੂਰੀ ਸਾਫ ਸੁਥਰੀ ਬ੍ਰੇਕਿੰਗ ਵਾਲੀ ਬੱਚੀ ਹੈ ਜੀ।
ਪਛਾਂ ਤੋਂ ਲੇਵਾ ਚੈੱਕ ਕਰ ਲਓ, ਪਛਾਂ ਤੋਂ ਵੀ ਲੇਵਾ ਲੈ ਕਮਾਲ ਆ ਬਾਈ, ਕਿਆ ਬਾਤ। ਫੇਸ ਫੂਸ ਬੜਾ ਪਿਆਰਾ, ਬੋਦੀ ਵਾਦੀ ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ ਬਾਈ। ਬਾਕੀ ਮੁੱਲ ਵੀ ਜਾਇਜ਼ ਆ ਕਿ ਨਹੀਂ ਬਾਈ?
ਹਾਂਜੀ ਬਾਈ,
ਹੂੰ ਅੱਗੇ ਲਾਸਟ ਚਾਰ ਨੰਬਰ ਦੀ, ਕਿਹੜਾ ਸੂਆ ਜੀ, ਕਦੋਂ ਸੂਈ ਹੈ ਬਾਈ?
ਇਹ ਦੂਜਾ ਸੂ ਸੂਈ ਹੈ ਬਾਈ। ਆਹ ਤੁਹਾਡੇ ਮੂਹਰੇ ਸੂ ਕੇ ਖੜੀ ਹੈ ਜੀ।
ਠੀਕ ਹੈ, ਮਤਲਬ ਥੋੜਾ ਟਾਈਮ ਹੀ ਹੋਇਆ ਬਸ, ਆਹ ਮਿੰਟ ਹੀ ਹੋਇਆ।
ਹਾਂਜੀ ਹਾਂ ਬਸ, ਹਾਂ ਵੀਹ ਪੱਚੀ ਕੁ ਮਿੰਟ ਹੋਇਆ, ਬੱਚਾ ਹੀ ਚੰਗਾਇਆ ਜੀ ਹਲੇ ਮੰਨ ਲਓ।
ਤੇ ਬੱਚਾ ਕੀ ਦਿੱਤਾ ਇਹਨੇ?
ਇਹਨੇ ਬੱਚੀ ਦਿੱਤੀ ਜੀ।
ਬੱਚੀ ਦੇਤੀ।
ਹਾਂਜੀ ਹਾਂਜੀ, ਬੱਚੀ ਵੀ ਚੰਗੀ ਹੈ ਜੀ,
ਬੱਚੀ ਬੜੀ ਚੰਗੀ ਹੈ ਨਾ। ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਚੈੱਕ ਕਰ ਲਓ, ਬੱਚੀ ਚੰਗੀ ਆ, ਬੈੜ ਵੀ ਖੈਰ ਚੰਗੀ ਆ, ਫਰੰਟ ਬਰੀਡ ਥਣ ਲੇਵਾ, ਜੇਰ ਪੈਣੀ ਆ ਹਜੇ।
ਬੈੜ ਵੀ ਬਾਹਲੀ ਚੰਗੀ ਹੈ ਜੀ। ਹਾਂ ਜੇ ਤਾਂ ਲੱਗਣਗੇ ਦੋ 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 ਤਿੰਨ ਘੰਟੇ ਹਲੇ, ਹੁਣੇ ਸੂ ਕੇ ਮਤਲਬ ਬੱਚੇ ਚੰਗਾ ਖੜੇ ਜੀ ਆਪਾਂ ਹਲੇ।
ਹੂੰ ਸਹੀ ਗੱਲ। ਠੀਕ ਆ ਬਾਈ, ਕਿੰਨਾ ਦੁੱਧ ਦੇ ਦੂ ਐਸਟੀਮੇਟ?
ਹਾਂਜੀ, ਐਸਟੀਮੇਟ ਬਾਈ ਆਪਾਂ ਨੂੰ ਮਤਲਬ ਅਠਾਰਾਂ ਲੀਟਰ ਦੀ ਉਮੀਦ ਹੈ ਇਹ ਤੋਂ।
ਓਕੇ,
ਬਾਕੀ ਬੰਦੇ ਦੀ ਮੂਹਰੇ ਸੇਵਾ ਸੰਭਾਲ ਆਈ ਹੁਣ ਗੱਲ ਹੈ ਨਾ। ਬੈੜ ਪੂਰੀ ਕੱਦ ਕਾਠ ਵਾਲੀ ਹੈ, ਪੂਰੀ ਸਾਫ ਸੁਥਰੀ ਬੱਚੀ ਹੈ।
ਸਹੀ ਆ ਬਾਈ। ਹੂੰ ਫੇਸ ਬੜਾ ਪਿਆਰਾ, ਥਣ ਥੁਣ ਚੰਗਾ ਬਾਈ, ਕੱਲਾ ਕੱਲਾ ਥਣ, ਬਾਕੀ ਠੰਡੀ ਦੇਖੋ ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ।
ਹਾਂਜੀ, ਬਾਕੀ ਠੰਡੀ ਠੁੰਡੀ ਬਹੁਤ ਹੈ ਜੀ, ਐ ਨਹੀਂ ਗੱਲ ਕੋਈ।
ਕਿਆ ਬਾਤ ਆ, ਬਰੀਡ ਬਹੁਤ ਆ।
ਬਸ ਹੁਣ ਥੋੜਾ ਸੂਈ ਜੀ ਕਰਕੇ ਐ ਕਰੀ ਜਾਂਦੀ ਹੈ, ਉਹ ਨਹੀਂ ਗੱਲ ਕੋਈ।
ਹੂੰ ਤੇ ਲੇਵਾ ਲੂਵਾ ਕਮਾਲ ਆ ਹਨਾ।
ਆਹ ਦੇਖੋ ਜੀ, ਲਓ ਜੀ, ਕੋਈ ਦਿੱਕਤ ਨਹੀਂ, ਬੱਚੇ ਬਿਨਾਂ ਬਹਿ ਜਾ ਉਹ ਤਾਂ ਨਹੀਂ ਕੋਈ ਚੱਕਰ।
ਲੈ ਠੀਕ ਆ, ਸਫਾਈ ਦੇਖ ਨਾ ਲੇਵੇ ਦੀ।
ਦੇਖੋ ਜੀ, ਠੀਕ ਹੈ, ਦੇਖੋ ਜੀ, ਸਾੜੀ ਵਾਲਾ ਆਰਡਰ ਪੂਰਾ।
ਹੂੰ ਥਣ ਥੁਣ ਬੜਾ ਚੰਗਾ, ਸਫਾਈ ਇੱਕ ਨੰਬਰ ਆ।
ਹਾਂਜੀ,
ਮੂਹਰੋਂ ਲੇਵਾ ਚੈੱਕ ਕਰਵਾਉਣਾ, ਮੂਹਰੋਂ ਲੇਵਾ ਬਹੁਤ ਆ। ਕਿਆ ਬਾਤ, ਖੋਲ ਦੇ ਬਾਈ ਤੋਰ। ਸੂਈ ਸਵਾਈ ਬੱਚਾ ਮਗਰ ਬੱਚੀ, ਫੁੱਲ ਬਰੀਡ ਬਾਈ।
ਅਰੇ ਪੁੱਤ।
ਤੇ ਜੇਰ ਬਸ ਥੋੜੇ ਟਾਈਮ ਤਾਈਂ ਕਰਮ ਵਾਲੀ ਦੀ ਪੈ ਜਾਣੀ ਆ। ਪਲੀ ਵੀ ਬਹੁਤ ਆ ਬੈੜ, ਕੋਈ ਲਿੱਸੀ ਨਹੀਂ।
ਹਾਂਜੀ ਹਾਂਜੀ, ਬੈੜੀ ਬਾਹਲੀ ਚੰਗੀ ਹੈ ਜੀ, ਬਹੁਤ ਚੰਗੀ ਬੈੜ ਹੈਗੀ।
ਹਾਂ, ਪਲੀ ਵੀ ਬਹੁਤ ਆ, ਫੇਸ ਫੂਸ ਬੜਾ ਪਿਆਰਾ।
ਬਾਕੀ ਆ ਬੱਚੀ ਦੇਤੀ, ਔਰ ਬੱਚੀ ਵੀ ਚੰਗੀ ਦਿੱਤੀ ਹੈ ਜੀ।
ਲੈ ਪੂਰਾ ਚੈੱਕ ਕਰੋ ਕਰਮ ਵਾਲੀ ਦਾ। ਕਿਆ ਬਾਤ। ਕੀ ਮੁੱਲ ਆ ਬਾਈ ਜਾਇਜ਼?
ਬਾਈ ਇਹਦਾ ਵੀ ਆਪਾਂ ਮੰਨ ਲਾ ਜਿਵੇਂ ਜਾਇਜ਼ ਹੋਊ, ਕੋਈ ਪਝੱਤਰ ਨਹੀਂ ਕਰਨਾ, ਕੋਈ ਸੱਤਰ ਨਹੀਂ ਕਰਨਾ, ਆਪਾਂ ਚੌਂਹਠ ਹਜ਼ਾਰ ਰੁਪਏ ਲਵਾਂਗੇ ਜੀ ਇਹਦਾ।
ਠੀਕ ਆ ਬਾਈ, ਚੌਂਹਠ ਹਜ਼ਾਰ ਰੁਪਈਆ ਬਾਈ ਕਹਿੰਦਾ ਲੈ ਲਾਂਗੇ, ਮੁੱਲ ਜਮਾ ਜਾਇਜ਼ ਆ, ਪਲੀ ਵੀ ਚੰਗੀ ਆ, ਸੂਈ ਸਵਾਈ ਆ।
ਹਟ ਜਾ ਪੁੱਤ, ਹੌਲੀ ਪੁੱਤ।
ਲੇਵਾ ਦੇਖੋ ਮੂਹਰੋਂ ਲੇਵਾ ਬਹੁਤ ਚੰਗਾ ਕਰਮ ਵਾਲੀ ਦਾ, ਪਿਛਾਂਹ ਤੋਂ ਵੀ ਆਰਡਰ ਚੰਗਾ ਲੈ। ਕਿਆ ਬਾਤ ਆ। ਬਾਕੀ ਮੁੱਲ ਵੀ ਜਾਇਜ਼ ਹੀ ਰੱਖਿਆ ਬਾਈ ਨੇ, ਖਿੱਚ ਕੇ ਜੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ। ਬਾਕੀ ਕੋਈ ਚੱਕਰ ਨਹੀਂ, ਧਾਰਾਂ ਧੂਰਾਂ ਮਾਰ ਕੇ।
ਬਾਕੀ ਇਹ ਸੁਭਾਅ ਦੀ ਬਾਹਲੀ ਠੰਡੀ ਹੈ ਜੀ, ਮਤਲਬ ਬੈੜ ਐ ਨਹੀਂ ਕੋਈ ਐ ਮਤਲਬ ਛੱਕਾ ਹੀ ਬਹਿ ਜਾ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ।
ਹੂੰ ਸਹੀ ਆ ਲੈ। ਕਿਆ ਬਾਤ।
ਹਾਂਜੀ
ਧਾਰਾਂ ਮਾਰ ਦੋ ਬਾਈ।
ਹਾਂਜੀ।
ਲੈ ਬਾਈ, ਠੰਡੀ ਤਾਂ ਫੁੱਲ ਲੱਗ ਨਹੀਂ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਠੰਡੀ ਠੰਡੀ ਤਾਂ ਬਾਹਲੀ ਹੈ ਜੀ ਬੈੜ।
ਸੂਈ ਸਵਾਈ ਠੰਡੀ ਸੀ, ਬੱਚਾ ਵੀ ਵੱਛੀ ਆ, ਕਿਉਂ ਵੱਛੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ। ਥਣ ਥੁਣ ਬੜਾ ਚੰਗਾ ਕਰਮ ਵਾਲੀ ਦਾ।
ਕਰੀ ਬੱਚਾ ਇਧਰ।
ਬਾਕੀ ਚਵਾਈ ਦੇਖਿਓ, ਲੈ ਥਣ ਨੇੜ ਤੋਂ ਚੈੱਕ ਕਰਵਾ ਨੇ ਬਈ। ਲੇਵਾ ਹੀ ਬਹੁਤ ਆ ਹਨਾ, ਮੂੰਹ ਨੂੰ ਲੇਵਾ ਦੇਖੋ, ਨਾਲਾਂ ਨੂਲਾਂ ਫੁੱਲ ਚੰਗੀਆਂ।
ਹਾਂਜੀ, ਲੇਬਰ ਲੂਬਰ ਬਹੁਤ ਆਈ ਬੈੜ ਨੂੰ।
ਲੈ ਕੱਲਾ ਕੱਲਾ ਥਣ, ਹਾਂ ਗਰਮੀਆਂ ਦਾ ਤੋਹਫਾ ਹੀ ਆ ਹਨਾ।
ਬਾਕੀ ਗਰਮੀ ਨਹੀਂ ਮੰਨਦੀ ਜੀ ਬੈੜ, ਗਰਮੀ ਮੰਨਣ ਵਾਲੀ ਵੀ ਨਹੀਂ। ਹਾਂ, ਵੀ ਉਹ ਮੈਂ ਜੱਤਲ ਜੀ ਬੈੜ ਨਹੀਂ ਵੀ ਗਰਮੀ ਮੰਨੂਗੀ।
ਸਹੀ ਗੱਲ ਆ ਬਾਈ।
ਹਾਂਜੀ, ਗਰਮੀ ਨਹੀਂ ਮੰਨਦੀ ਬੈੜ।
ਹੂੰ, ਬਾਕੀ ਤੁਸੀਂ ਧਾਰਾਂ ਚੈੱਕ ਕਰਿਓ ਕਰਮ ਵਾਲੀ ਦੀ।
ਚੋਣ ਵੇਖੋ ਜੀ ਕਿੰਨਾ ਚੰਗਾ ਲੱਗਿਆ ਬੈੜ ਨੂੰ।
ਲੈ ਬਾਈ, ਚਵਾਈ ਬੜੀ ਚੰਗੀ ਹੈ ਨਾ ਬਾਈ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਆ।
ਹਾਂਜੀ,
ਕਿਆ ਬਾਤ ਆ, ਬੜੀ ਚੰਗੀ ਚਵਾਈ ਆ ਨਾ।
ਬੜਾ ਸੋਹਣਾ ਚੋਣ ਲੱਗਿਆ ਇਹ ਤਾਂ, ਹਲੇ ਗਾੜਾ ਜਿਹਾ ਬਾਹਲਾ ਜੀ ਹਲੇ ਮਤਲਬ ਸੂਈ ਕਰਕੇ।
ਹੂੰ, ਸਹੀ ਗੱਲ ਆ ਬਾਈ, ਹੁਣੇ ਸੂਈ ਆ ਨਾ ਫਿਰ ਹਜੇ।
ਹਾਂ, ਦੇਖੋ ਜੀ,
ਹਾਂ ਲੈ। ਬਾਕੀ ਮੁੱਲ ਵੀ ਬਾਈ ਬੈਡ ਦੇ ਹਿਸਾਬ ਨਾਲ ਜਾਇਜ਼ ਆ, ਮਾਨਤਾਨ ਕੋਈ ਚੱਕਰ ਨਹੀਂ ਹੋ ਜਾਊਗਾ।
ਦੇਖੋ ਜੀ, ਠੰਡੀ ਠੁੰਡੀ ਤਾਂ ਬਾਹਲੀ ਹੈ ਜੀ ਬੈੜ, ਉਹੀ ਜੀ ਨਹੀਂ ਵੀ ਛੜਾਂ ਦਾ ਘਰ ਜਾ, ਠੰਡੀ ਵਾਲੀ ਹੈ ਜੀ ਬੈੜ।
ਹਾਂ ਠੰਡੀ ਫੁੱਲ ਆ ਬਾਈ, ਸਹੀ ਆ ਬਾਈ।
ਘਰੇ ਚੋਣ ਵਾਲੇ ਬੰਦੇ ਨੂੰ ਤਾਂ ਫੁੱਲ ਕਾਮਯਾਬ ਰਹੂ ਜੀ ਬੈੜ।
ਹੂੰ ਹੂੰ ਬਾਕੀ ਗਰਮੀ ਜੀ ਵੀ ਘੱਟ ਹੀ ਮੈਨੂੰ ਹਨਾ ਇਹ।
ਹਾਂਜੀ, ਗਰਮੀ ਮੰਨਦੀ ਨਹੀਂ ਜੀ ਇਹ, ਗਰਮੀ ਨਹੀਂ ਮੰਨਦੀ।
ਹੂੰ, ਤੇ ਨਗ ਸੀ ਭਰਾ ਕੋਲੇ ਚਾਰ ਬਾਈ, ਚਾਰ ਹੀ ਦਿਖਾਤੇ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।